ਡਿਪਟੀ ਕਮਿਸ਼ਨਰ ਦਫ਼ਤਰ fazilka ਦੇ ਗੇਟ ਤੇ ਬੈਠੇ ਮਨਰੇਗਾ ਮਜ਼ਦੂਰ ਕਰਮਚਾਰੀ ਯੂਨੀਅਨ ਦੇ ਆਗੂਆਂ ਵੱਲੋਂ ਇਹ ਕਿਹਾ ਗਿਆ ਕਿ ਡਿਪਟੀ ਕਮਿਸ਼ਨਰ ਨੂੰ ਉਹ ਮੰਗ ਪੱਤਰ ਦੇਣ ਆਏ ਸੀ। ਡਿਪਟੀ ਕਮਿਸ਼ਨਰ ਵੱਲੋਂ ਮੰਗ ਪੱਤਰ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਏਡੀਸੀ ਨੂੰ ਮੰਗ ਪੱਤਰ ਦੇਣ ਲਈ ਕਿਹਾ ਗਿਆ ਹੈ, ਜਦ ਕਿ ਏਡੀਸੀ ਡਿਵੈਲਪਮੈਂਟ ਨੂੰ ਕਈ ਵਾਰ ਮੰਗ ਪੱਤਰ ਦਿੱਤਾ ਗਿਆ ਹੈ ਪਰ ਉਹ ਕੋਈ ਸੁਣਵਾਈ ਨਹੀਂ ਕਰਦੇ। ਇਸ ਦੇ ਰੋਸ ਸਰੂਪ ਉਹ ਆ ਧਰਨਾ ਲਗਾ ਕੇ ਬੈਠੇ ਹਨ। ਉਧਰ ਜਦ ਇਸ ਸਬੰਧ ਵਿੱਚ ਏਡੀਸੀ ਡਿਵੈਲਪਮੈਂਟ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਰੋਪਾਂ ਨੂੰ ਬੇਬੁਨਿਆਦ ਦੱਸਿਆ ਅਤੇ ਕਿਹਾ ਵੀ ਇਹਨਾਂ ਦੇ ਜੋ ਕੰਮ ਹੈ ਕਾਨੂੰਨ ਮੁਤਾਬਕ ਹੋ ਰਹੇ ਹਨ, ਕਾਨੂੰਨ ਤੋਂ ਬਾਹਰ ਜਾ ਕੇ ਕੋਈ ਵੀ ਕੰਮ ਨਹੀਂ ਹੋ ਸਕਦਾ ਅਤੇ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ। ਇਹ ਬੇਬੁਨਿਆਦ ਆਰੋਪ ਦੱਸੇ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਲੋਕਾਂ ਦੇ ਹੱਕਾਂ ਤੇ ਡਾਕੇ ਮਰਵਾਉਣ ਵਾਲੀ fazilka ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰੇਗਾ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕਿਸ ਗੱਲ ਨੂੰ ਲੈ ਕੇ ਆਏ ਧਰਨੇ ਤੇ ਬੈਠੇ?
ਮੈਂ ਕੁਲਦੀਪ ਸਿੰਘ, ਨਰੇਗਾ ਰੋਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ। ਅਸੀਂ ਅੱਜ ਇੱਕ ਮੰਗ ਪੱਤਰ ਨਰੇਗਾ ਮਜ਼ਦੂਰਾਂ ਦੀ ਮੰਗਾਂ ਨੂੰ ਲੈ ਕੇ ਦੇਣ ਆਏ ਸੀਗੇ ਡੀਸੀ ਮੈਡਮ fazilka ਨੂੰ, ਪਰ ਉਹਨੇ ਸਾਡੀ ਇਨਸਲਟ ਇਸ ਤਰ੍ਹਾਂ ਕੀਤੀ ਵੀ ਕਿਉਂਕਿ ਅਸੀਂ ਸਾਰੇ ਅਹ, ਮਸਲੇ ਬਾਰੇ ਦੱਸ ਚੁੱਕੇ ਸੀਗੇ ਤੇ ਅਸੀਂ ਮੈਡਮ ਨੂੰ ਸਿਰਫ ਇਸ ਵਾਸਤੇ ਕਿਹਾ ਵੀ ਆ ਤੁਸੀਂ ਮੈਡਮ ਮੰਗ ਪੱਤਰ ਦੇ ਨਾਲ ਸਾਡੀ ਫੋਟੋ ਇੱਕ ਸਾਨੂੰ ਕ- ਕਰਵਾਓ। ਕਹਿੰਦੇ ਨਹੀਂ, ਇਹ ਏਡੀਸੀ ਸਾਹਿਬ ਨੂੰ ਦੇ ਦਿਓ, ਕਿਉਂਕਿ ਏਡੀਸੀ ਨੂੰ ਅਸੀਂ ਲੰਮਾ ਸਮਾਂ ਹੋ ਗਿਆ ਮਿਲਦਿਆਂ ਨੂੰ, ਬਾਰ-ਬਾਰ ਜਾ ਕੇ ਉਹਦੇ ਜੁੱਤੀਆਂ ਤੋੜਦਿਆਂ ਨੂੰ। ਅੱਜ ਤੱਕ ਉਹਨਾਂ ਨੇ ਕਿਸੇ ਮਸਲੇ 'ਚ ਇੱਕ ਪਰਸੈਂਟ ਵੀ ਸਾਡਾ ਜਿਵੇਂ ਆਂਦੇ ਕਹਿ ਲਓ ਕੰਮ ਨਹੀਂ ਕੀਤਾ, ਤਾਂ ਉਹਦੇ ਨਾਲ ਤਾਂ ਫੋਟੋ ਕਰਾਉਣ ਦਾ ਮਤਲਬ ਹੀ ਨਹੀਂ ਹੈਗਾ। ਜਦੋਂ ਅਸੀਂ ਉਹਨਾਂ ਤੋਂ ਚੱਲ ਕੇ ਅੱਕੇ ਹਾਰੇ ਤੁਹਾਡੇ ਕੋਲ ਆਏ ਆ, ਤੁਹਾਨੂੰ ਅਸੀਂ ਦੇ ਰਹੇ ਹਾਂ, ਆਪਦੀਆਂ ਮੰਗਾਂ ਬਾਰੇ ਜਾਣੂ ਕਰਾ ਰਹੇ ਹਾਂ, ਤਾਂ ਤੁਹਾਡੇ ਨਾਲ ਸਾਡੀ ਫੋਟੋ ਕਰਨੀ ਜਾਂ ਬਣਦੀ ਹੈਗੀ ਹੈ, ਕਿਉਂਕਿ ਤੁਸੀਂ ਕੱਲ ਨੂੰ ਕਹੋ ਵੀ ਸਾਨੂੰ ਮੇਰੇ ਕੋਲ ਤਾਂ ਕੋਈ ਮੰਗ ਪੱਤਰ ਆਇਆ ਹੀ ਨਹੀਂ ਹੈ, ਕਿਉਂਕਿ ਇਹਨਾਂ ਦਾ ਅਹ, ਬਣਿਆ ਹੀ ਇਹੀ ਹੋਇਆ ਹੈ, ਕਿਉਂਕਿ ਇਹਨਾਂ ਦਾ ਤਾਂ ਇੰਨਾ ਥੱਲੜਾ ਲੈਵਲ ਚ ਜਾ ਚੁੱਕਿਆ ਵੀ ਇਹ ਜਿਹੜੇ ਅਧਿਕਾਰੀ ਹੈਗੇ, ਉੱਚ ਅਧਿਕਾਰੀ, ਇਹਨਾਂ ਨੂੰ ਸ਼ਰੇਆਮ ਇਹ ਵਿਖਾ ਦਿਓ ਵੀ ਆ ਆ ਗਲਤ ਹੋ ਰਿਹਾ ਤੇ ਇਹ ਕਹਿੰਦੇ ਵੀ ਹੋਇਆ ਹੀ ਨਹੀਂ ਗਲਤ। ਤਾਂ ਅਸੀਂ ਸਾਡੀ ਇਹ ਹੈਗੀ ਸੀ ਬੇਨਤੀ ਵੀ ਅਸੀਂ ਮੰਗ ਪੱਤਰ ਦੇ ਨਾਲ ਫੋਟੋ ਕਰਾਉਣੀ ਸੀਗੀ, ਪਰ ਉਹਨੇ ਸਾਡੀ ਇਨਸਲਟ ਕਰਤਾ, ਕਹਿੰਦੀ ਮੈਂ ਨਹੀਂ ਕਰਾਉਣੀ ਤੁਹਾਡੇ ਨਾਲ ਕੋਈ ਫੋਟੋ ਫਾਟੋ, ਤਾਂ ਬਾਹਰ ਕੱਢਤਾ। ਤਾਂ ਅਸੀਂ ਆ ਕੇ ਧਰਨੇ ਤੇ ਬੈਠ ਗਏ ਆ। ਜਿਹੜਾ ਮੰਗਾਂ ਨੂੰ ਲੈ ਮ, ਨਰੇਗਾ ਮਜ਼ਦੂਰਾਂ ਦੀ ਮੰਗਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਦੇਣਾ ਸੀਗਾ, ਪਰ ਹੁਣ ਲੱਗ- ਲੱਗਦਾ ਜੇ ਅਗਰ ਇਸ ਤਰ੍ਹਾਂ ਇਹ ਸਾਡਾ ਕੰਮ ਨਹੀਂ ਕੱਢਦੇ ਨਰੇਗਾ ਮਜ਼ਦੂਰਾਂ ਦਾ, ਕਿਉਂਕਿ ਅਸੀਂ ਪਿੱਛੇ ਅਠਾਈ ਅਠਾਈ ਦਿਨ ਦੀਆਂ ਡਿਮਾਂਡਾਂ ਦਿੱਤੀਆਂ ਤੇ ਕਿਤੇ ਪੰਜ ਦਿਨ ਦਾ ਕੰਮ ਤੇ ਕਿਤੇ ਸੱਤ ਦਿਨ ਦਾ ਕੰਮ, ਤੇ ਉਸ ਤੋਂ ਬਾਅਦ ਸਾਡੇ ਨਾਲ ਇਹ ਵਾਅਦਾ ਕੀਤਾ ਕਿ ਅਸੀਂ ਨਾਲ ਲਗਵਾ ਤੁਹਾਡਾ ਬਾਕੀ ਦਾ ਕੰਮ ਕੱਢ ਦਿੱਤਾ ਜਾਵੇਗਾ, ਪਰ ਲਗਭਗ ਮਹੀਨੇ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ ਹੈਗਾ, ਅੱਜ ਤੱਕ ਕੋਈ ਕਿਸੇ ਪਿੰਡ ਦਾ ਵੀ ਕੰਮ ਨਹੀਂ ਕੱਢਿਆ ਗਿਆ ਤੇ ਨਾ ਹੀ ਜਿਹੜੇ ਕੰਮ ਕੀਤੇ ਕੰਮ ਦੀ ਪੇਮੈਂਟ ਪਾਈ ਗਈ ਹੈ। ਦੂਸਰੇ ਜਿਹੜੇ ਸਰਪੰਚਾਂ ਦੇ ਕੀਤੇ ਕੰਮਾਂ ਦੀ ਪੇਮੈਂਟਾਂ ਪੈ ਚੁੱਕੀਆਂ ਤੇ ਸਾਡੇ ਜਿਹੜੇ ਨਰੇਗਾ ਮ- ਮਜ਼ਦੂਰਾਂ ਯੂਨੀਅਨ ਦੇ ਬੰਦੇ ਹੈਗੇ ਸੀ, ਉਹਨਾਂ ਦੇ ਕਿਸੇ ਦੇ ਖਾਤੇ 'ਚ ਪੇਮੈਂਟ ਅਜੇ ਤੱਕ ਨਹੀਂ ਆਈ।
ਮੇਰਾ ਨਾਮ ਰਾਜਵਿੰਦਰ ਸਿੰਘ, ਨਰੇਗਾ ਮਜ਼ਦੂਰ ਪ੍ਰਾਪਤ ਮਜ਼ਦੂਰ ਯੂਨੀਅਨ ਜ਼ਿਲ੍ਹਾ fazilka, ਜੋ ਕਿ ਅੱਜ ਅਸੀਂ ਅਹ, ਯੂਨੀਅਨ ਵੱਲੋਂ ਇੱਕ ਮੰਗ ਪੱਤਰ ਪਿਛਲੇ ਲੰਬੇ ਸਮੇਂ ਤੋਂ ਕੰਮ ਦੀ ਡਿਮਾਂਡਾਂ ਨੂੰ ਲੈ ਕੇ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਸੀ। ਉਸ ਦੇ ਸਬੰਧ ਵਿੱਚ ਡੀਸੀ ਮੈਡਮ ਡੀਸੀ fazilka ਦਾ ਵਿਵਹਾਰ ਨਾ ਸਹੀ ਹੋਣ ਕਰਕੇ ਜਿਹੜਾ ਇੱਥੇ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਜੀ। ਔਰ ਇਸ ਦੇ ਸਬੰਧ ਵਿੱਚ ਅਸੀਂ ਅਗਲਾ ਅ, ਕਮੇਟੀ ਨਾਲ ਫੈਸਲਾ ਕਰਕੇ ਅਗਲਾ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ ਜੀ।
ਕਿਸ ਗੱਲ ਨੂੰ ਲੈ ਕੇ ਡੀਸੀ ਦਫ਼ਤਰ ਦਰਾਂ 'ਚ ਬੈਠੇ ਹੋ?
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਡੀਸੀ ਮੈਡਮ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਸੀ ਮਨਰੇਗਾ ਮਜ਼ਦੂਰ ਯੂਨੀਅਨ ਦੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨ ਜਿਹੜਾ ਬਕਾਇਦਾ ਸਮਝੌਤਾ ਹੋਇਆ ਸੀ, ਜਦੋਂ ਸਾਡਾ ਪੁਲ ਦੇ ਉੱਪਰ ਧਰਨਾ ਸੀ, ਏਡੀਸੀ ਸਾਹਿਬ ਨੇ ਉਹ ਧਰਨਾ ਸਮਾਪਤ ਕਰਵਾਇਆ ਸੀ। ਇੱਕ ਮਹੀਨਾ ਬੀਤ ਗਿਆ, ਜਿਹੜਾ ਸਾਡੇ ਉਹ ਇਹਨਾਂ ਨੇ ਕਿਹਾ ਸੀ ਵੀ ਤੁਹਾਡੀਆਂ ਡਿਮਾਂਡਾਂ ਜਿਹੜੀਆਂ ਨੇ ਉਹ ਮੰਨ ਕੇ ਤੁਹਾਡੇ ਕੰਮ ਕੱਢ ਲ- ਦਿੱਤੇ ਜਾਣਗੇ। ਉਸ ਸਬੰਧ ਵਿੱਚ ਅਸੀਂ ਮੰਗ ਪੱਤਰ ਦੇਣ ਵਾਸਤੇ ਆਏ ਸੀ। ਡੀਸੀ ਮੈਡਮ ਨੂੰ ਕਿਹਾ ਵੀ ਤੁਸੀਂ ਮੰਗ ਪੱਤਰ ਹੀ ਇੱਕ ਸਾਡਾ ਲੈ ਲਓ, ਕਿਉਂਕਿ ਡੀਸੀ ਮੈਡਮ ਕਹਿੰਦੀ ਏਡੀਸੀ ਨੂੰ ਦੇ ਦਿਓ ਇਹ ਮੰਗ ਪੱਤਰ, ਕਿਉਂਕਿ ਏਡੀਸੀ ਨੇ ਸਾਡੇ ਸੌ ਅੱਗੇ ਇਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ, ਦਰਖਾਸਤਾਂ ਦਿੱਤੀਆਂ ਨੇ, ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ, ਕਿਉਂਕਿ ਡੀਸੀ ਮੈਡਮ ਪੂਰੇ ਜ਼ਿਲ੍ਹੇ ਦੇ ਮਾਲਕ ਨੇ। ਜੋ ਇੱਕ ਮੰਗ ਪੱਤਰ ਹੀ ਨਹੀਂ ਲੈਣਾ ਜਾਣਦੇ, ਲੈ ਸਕਦੇ, ਤੇ ਫਿਰ ਉਹਨੂੰ ਇੱਥੇ ਬੈਠਣ ਦਾ ਵੀ ਕੀ ਅਧਿਕਾਰ ਹੈ? ਸਾਡੀ ਹੋਰ ਵੱਡੀ ਕੋਈ ਮੰਗ ਨਹੀਂ, ਸਿਰਫ ਇੱਕ ਅਸੀਂ ਮੰਗ ਪੱਤਰ ਜਿਹੜਾ ਦੇ ਕੇ ਤੇ ਇੱਕ ਫੋਟੋ ਮੈਡਮ ਨਾਲ ਕਰਵਾਉਣੀ ਸੀ, ਕਿਉਂਕਿ ਅਗਲੇ ਉੱਪ- ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਸਕੀਏ ਕਿ ਅਸੀਂ ਆਪ ਦਾ ਲਾਸਟ ਜਿਹੜਾ ਮੰਗ ਪੱਤਰ ਇਹਨੂੰ ਦਿੱਤਾ ਹੈ। ਉਸ ਤੋਂ ਬਾਅਦ ਜਿਹੜਾ ਅਸੀਂ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਉਹ ਫਿਰ ਅਸੀਂ ਆਪ ਦਾ ਜਿਹੜੀ ਸਾਡੀ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਬੈਠ ਕੇ ਮੀਟਿੰਗ ਕਰਕੇ ਉਹ ਪ੍ਰੋਗਰਾਮ ਲਿਖਣਾ ਹੈ। ਪਰ ਅੱਜ ਦੀ ਜਿਹੜਾ ਇਹ ਸਾਡਾ ਰੋਸ ਪ੍ਰਦਰਸ਼ਨ ਹੈ, ਇਹ ਸ਼ਾਂਤਮਈ ਢੰਗ ਨਾਲ ਅਸੀਂ ਇੱਕ ਇਕੱਲਾ ਮੰਗ ਪੱਤਰ ਦਿਵਾਉਣ ਵਾਸਤੇ, ਜਿਹੜਾ ਸਾਡਾ ਮੰਗ ਪੱਤਰ ਡੀਸੀ ਮੈਡਮ ਨਹੀਂ ਲੈ ਰਹੇ, ਉਸ ਕਰਕੇ ਅਸੀਂ ਇਹ ਜਿਹੜਾ ਇੱਥੇ ਗਾਂਧੀਵਾਦ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਇੱਥੇ ਮਨਰੇਗਾ ਮਜ਼ਦੂਰ ਯੂਨੀਅਨ ਦੇ ਕਰਮਚਾਰੀ ਧਰਨਾ ਲਗਾ ਕੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਏਡੀਸੀ ਸਾਹਿਬ ਨੂੰ ਕਈ ਵਾਰੀ ਮੰਗ ਪੱਤਰ ਦਿੱਤਾ ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਅਸੀਂ ਡੀਸੀ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ ਤੇ ਉਹਨਾਂ ਨੇ ਕਿਹਾ ਏਡੀਸੀ ਨੂੰ ਮੰਗ ਪੱਤਰ, ਤੁਸੀਂ ਏਡੀ ਸਾਹਿਬ ਨੂੰ ਮੰਗ ਪੱਤਰ ਨਹੀਂ ਦਿੰਦੇ ਤੇ ਸਾਡੀ ਸੁਣਵਾਈ ਨਹੀਂ ਕਰਦੇ।
ਦੇਖੋ, ਜਿਹੜੇ ਗੇਟ ਤੇ ਬੈਠੇ ਹੋਏ ਚਾਰ ਪੰਜ ਜਣੇ ਬੈਠੇ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਪਹਿਲਾਂ ਵੀ ਕੰਮ ਕਈ ਵਾਰੀ ਦੇ ਚੁੱਕੇ ਹਾਂ, ਤਿੰਨ ਚਾਰ ਵਾਰੀ ਕੰਮ ਦੇ ਚੁੱਕੇ ਹਾਂ। ਹਜੇ ਵੀ ਇਹਨਾਂ ਪਿੰਡਾਂ ਦੇ ਵਿੱਚ, ਦੋ ਪਿੰਡਾਂ ਵਿੱਚ ਕੰਮ ਚੱਲਦਾ ਪਿਆ, ਸੱਤ ਅੱਠ ਪਿੰਡ ਨੇ ਉਹ, ਇਹਨਾਂ ਦੋ ਪਿੰਡਾਂ 'ਚ ਕੰਮ ਚੱਲਣ ਡਿਆ ਆ। ਤੇ ਬਾਕੀ ਪਿੱਛੇ ਜਿਹੇ ਜਿਹੜੇ ਹੈਗਾ ਉਹ ਯੁੱਧ ਦੇ ਜਿਹੜੇ ਹਾਲਾਤ ਹੋਣ ਕਰਕੇ ਜਿਹੜਾ ਆ ਇਹ ਕੰਮ ਜਿਹੜੇ ਆ ਉਹ ਅਮ, ਠੱਪੇ ਗਏ। ਉਹਨਾਂ ਪਿੰਡਾਂ 'ਚ ਇਹ ਕੰਮ ਜ਼ਿਆਦਾਤਰ ਚੱਲਦਾ ਹੈ ਜਿੱਥੇ ਜਿਹੜੀ ਆ ਆਰਮੀ ਨੂੰ ਕੋਈ ਚੀਜ਼ ਦੀ ਸਪੋਰਟ ਸੀਗੀ ਜਾਂ ਕੋਈ ਰਸਤੇ ਰਸਤੇ ਸਾਫ਼ ਕਰਨੇ ਸੀਗੇ। ਤੇ ਹੁਣ ਇਹਨਾਂ ਨੂੰ ਅਸੀਂ ਕਿਹਾ ਵੀ ਦੋ ਤਿੰਨ ਦਿਨ ਵਿੱਚ ਅਸੀਂ ਕੰਮ ਦੇ ਦਿਆਂਗੇ, ਪਰ ਇਹ ਉਹ ਜਿਹੜੇ ਹੈਗੇ ਆ ਇਸ ਗੱਲ ਦੇ ਉੱਤੇ ਅੜੇ ਹੋਏ ਨੇ ਵੀ ਜਿਹੜਾ ਜੀ ਅਹ, ਅੱਜ ਹੀ ਸਾਨੂੰ ਕੰਮ ਦੇ ਕੇ ਤੋਰਨ, ਤੇ ਇੱਦਾਂ ਤੇ ਨਹੀਂ ਕੰਮ ਹੋ ਸਕਦਾ, ਥੋੜ੍ਹਾ ਸਮਾਂ ਤਾਂ ਲੱਗੇਗਾ ਹੀ, ਦੋ ਤਿੰਨ ਦਿਨ ਕੰਮ ਦੇ ਟਾਈਮ ਲੱਗੇਗਾ।
ਦੂਸਰਾ ਸਰ, ਇਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਸਰਪੰਚਾਂ ਨੇ ਕੰਮ ਕਰਾਇਆ ਉੱਥੇ ਪੇਮੈਂਟਾਂ ਹੋ ਗਈਆਂ ਤੇ ਸਾਡੇ ਤੋਂ ਕੰਮ ਕਰਾਇਆ ਗਿਆ, ਸਾਨੂੰ ਪੇਮੈਂਟਾਂ ਨਹੀਂ।
ਨਹੀਂ, ਉਹ ਕਿਸੇ ਪੇਮੈਂਟ ਪੇਮੈਂਟ ਕਿਸੇ ਜਗ੍ਹਾ ਤੇ ਨਹੀਂ ਹੋਈ। ਪੇਮੈਂਟ ਜਿਹੜੀ ਹੈ ਮਜ਼ਦੂਰੀ ਦੀ ਪੇਮੈਂਟ ਕਿਸੇ ਜਗ੍ਹਾ ਨਹੀਂ। ਨਾਲ ਪੇਮੈਂਟ ਵਿੱਚ ਇੱਕ ਜਿਹੜਾ ਹੈਗਾ ਆ ਉਹ ਪਿੱਛੋਂ ਜਿਹੜੀ ਹੈ ਸੈਂਟਰ ਗਵਰਨਮੈਂਟ ਦਾ ਪੈਸਾ ਸਟੇਟ ਨੂੰ, ਸਟੇਟ ਨੇ ਜਿਹੜੀ ਆਟੋਮੈਟਿਕ ਜਿਹੜੀ ਆ ਜਿੱਦਾਂ ਜਿੱਦਾਂ ਕੰਮ ਹੋਇਆ ਉੱਦਾਂ ਦਾ ਪੇਮੈਂਟ ਹੋ ਜਾਣੀ ਹੈ। ਉਹਦੇ 'ਚ ਕੋਈ ਅਸੀਂ ਪੇਮੈਂਟ ਵਿੱਚ ਸਾਡੇ ਤੱਕ ਆਉਂਦੀ ਹੀ ਨਹੀਂ, ਪੇਮੈਂਟ ਦਾ ਮਸਲਾ ਹੀ ਨਹੀਂ ਆਉਂਦਾ, ਉਹ ਡਾਇਰੈਕਟ ਪੇਮੈਂਟ ਹੁੰਦੀ ਹੈ।
Thank you sir.
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।